ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਕੌਰ ਸੰਧੂ ਬਲੌਗ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਜਿਹੜਾ ਆਪਣੇ ਕੋਲੇ ਗਰਮੀ ਵਾਲਾ ਕੱਪੜਾ ਆਇਆ ਹੈ ਨਾ, ਉਹਦੀ ਜਿੱਦਾਂ ਕਿ ਹਰ ਇੱਕ ਹਫਤੇ ਆਪਣੇ ਕੋਲੇ ਕੱਪੜਾ ਆਉਂਦਾ ਆ, ਤੁਹਾਡੇ ਨਾਲ ਵੀਡੀਓ ਵੀ ਸ਼ੇਅਰ ਕਰਦੇ ਹੁੰਦੇ ਆ। ਜਿਹੜਾ ਹੁਣ ਆਪਣੇ ਕੋਲੇ ਕਾਫੀ ਟਾਈਮ ਤੋਂ ਜਿਹੜਾ ਹੈਗਾ ਗਰਮੀ ਵਾਲਾ ਕੱਪੜਾ ਸੇਲ ਹੋ ਰਿਹਾ, ਆਪਣਾ ਵਿਕ ਰਿਹਾ। ਤੇ ਹੁਣ ਜਿਹੜਾ ਆਪਣੇ ਕੋਲੇ ਅੱਜ ਕੱਪੜਾ ਆਇਆ, ਉਹਦੀ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਆ। ਸਾਰੇ ਤਰ੍ਹਾਂ ਦੇ ਸੂਟ ਆਏ ਆ ਹਨਾ, ਜਿੱਦਾਂ ਕਿ cotton suit, cambric suit, rayon suit ਹਨਾ, ਬਰੋਸਾ ਸੂਟ, ਸਾਰੇ ਤਰ੍ਹਾਂ ਦਾ ਆਪਣੇ ਕੋਲੇ ਕੱਪੜਾ ਆਇਆ ਹੈ। ਕਾਟਨ ਦੁਪੱਟਾ, ਪਿਓਰ ਦੁਪੱਟਾ, ਇਹਦੇ 'ਚ ਜਿਹੜੀ ਹੈਗੀ ਸਾਰੀ ਵੈਰਾਈਟੀ ਆਪਣੇ ਕੋਲੇ ਆਈ ਹੈਗੀ। ਕੀ ਕੀ ਰੇਟਾਂ 'ਚ ਆਈ ਹੈ, ਕੀ ਕੀ ਕੱਪੜੇ ਦਾ ਜਿਹੜਾ ਹੈਗਾ ਅੱਜ ਕੱਲ੍ਹ ਰਿਵਾਜ ਹੈ, ਟਰੈਂਡ ਚੱਲ ਰਿਹਾ ਹੈ ਨਾ, ਉਹ ਵੀ ਕਿਉਂਕਿ ਜਿਹੜੀਆਂ ਮੇਰੇ ਭੈਣਾਂ ਨੇ ਲੈਣੇ ਹੁੰਦੇ ਨੇ ਹਨਾ, ਉਹ ਵੀ ਪਤਾ ਲੱਗ ਜਾਂਦਾ ਵੀ ਕਿਸ ਕੁ ਚੀਜ਼ ਦਾ ਜਿਹੜਾ ਹੈਗਾ ਰਿਵਾਜ ਚੱਲ ਰਿਹਾ, ਉਹ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ। ਆਜੋ ਜੀ, ਤੁਹਾਨੂੰ ਦਿਖਾਉਣੇ ਆ ਸਾਡੇ ਕੋਲੇ ਕੀ ਕੀ ਕੱਪੜਾ ਹੈ। ਲਓ ਜੀ, ਪਹਿਲਾਂ ਆਪਣੇ ਕੋਲੇ ਇਹ ਵਾਲੇ ਕਾਟਨ ਦੇ ਸੂਟ ਬਹੁਤ ਜ਼ਿਆਦਾ ਸੇਲ ਹੋ ਰਹੇ ਨੇ। ਇਹ ਜਿਹੜੇ ਹੈਗੇ ਇੱਕ ਸੂਟ ਤਿੰਨ ਸੌ ਦਾ ਜੀ, ਜੇ ਦੋ ਲੈਣੇ ਨੇ ਪੰਜ ਸੌ ਦੇ ਨੇ। ਇਹਦੇ 'ਚ ਕਲਰ ਡਿਜ਼ਾਈਨ ਤੁਹਾਨੂੰ ਸਾਡੇ ਕੋਲੋਂ ਕਾਫੀ ਮਿਲ ਜਾਣਗੇ। ਆਹ ਦੇਖੋ, ਇਹਦੇ ਰੰਗ ਜਿਹੜੇ ਹੈਗੇ ਨੇ ਅਲੱਗ-ਅਲੱਗ ਹੈਗੇ, ਇਹਦੇ ਰੰਗ ਉੱਧਰ ਪਏ ਆ, ਮੈਂ ਤੁਹਾਨੂੰ ਫੇਰ ਦਿਖਾ ਦੂੰ, ਥਾਨਾਂ ਦੇ ਵਿੱਚ ਹੀ ਪਏ ਆ। ਉਸ ਤੋਂ ਥੋੜ੍ਹਾ ਜਿਹਾ ਵਧੀਆ ਆ ਗਿਆ ਇਹ ਵਾਲਾ ਕੱਪੜਾ ਜੀ। ਆਹ ਦੇਖੋ, ਖੋਲ੍ਹ ਕੇ ਦਿਖਾਵਾਂਗੇ ਆਪਾਂ ਤੁਹਾਨੂੰ। ਇਹ ਵਾਲਾ ਜਿਹੜਾ ਹੈਗਾ, ਇਹ ਹਜੇ ਸਾਡੇ ਜਿਹੜੇ ਹੈਗੇ ਲੰਪੀ ਆਏ ਸੀਗੇ, ਤਿੰਨ ਤਿੰਨ ਸੂਟਾਂ ਦਾ ਜਿਹੜਾ ਹੈਗਾ ਸੈੱਟ ਹੁੰਦਾ ਆ। ਇਹ ਉਸ ਤੋਂ ਥੋੜ੍ਹਾ ਜਿਹਾ ਵਧੀਆ ਚ ਆ ਗਿਆ। ਇਹਦੇ ਇਹਦੇ ਵੀ ਚਾਰ ਕਲਰ ਹੈਗੇ ਆ। ਇੱਕ ਮਹਿੰਦੀ ਕਲਰ ਸਾਡਾ ਸੇਲ ਹੋ ਗਿਆ ਇਹਦੇ ਵਿੱਚੋਂ। ਇਹਦੇ ਵੀ ਜਿਹੜੇ ਹੈਗੇ ਚਾਰ ਚਾਰ ਕਲਰ ਆਏ ਆ। ਇਹ ਸਾਢੇ ਤਿੰਨ ਚਾਰ ਸੌ ਦੀ ਰੇਂਜ 'ਚ ਹੁੰਦੇ ਆ ਜੀ ਇਹ ਵਾਲੇ ਸੂਟ। ਇੱਕ ਆਪਣੇ ਕੋਲ ਇਹ ਵੀ ਵਾਲੇ ਸੂਟ ਆਏ ਨੇ, ਇਹ ਏਕੇ ਟੈਕਸ ਦੇ ਸੂਟ ਹੈਗੇ ਆ ਜੀ। ਬਹੁਤ ਵਧੀਆ ਕੱਪੜਾ ਹੈਗਾ ਆ, ਕੋਈ ਇਹਦਾ ਲਾਂਭਾ ਵਗੈਰਾ ਨਹੀਂ ਹੈਗਾ, ਬਹੁਤ ਵਧੀਆ ਕੱਪੜਾ ਹੈਗਾ ਬਰੀਕ ਬੂਟੀ ਦੇ ਵਿੱਚ। ਤੇ ਉਸ ਤੋਂ ਬਾਅਦ ਆਪਣੇ ਕੋਲੇ ਆਇਆ ਜੀ ਰਿਓਨ ਦੇ ਸੂਟ। ਰਿਓਨ ਦੇ ਸੂਟ ਵੀ ਬਹੁਤ ਜ਼ਿਆਦਾ ਪ੍ਰਿੰਟ ਹੈਗੇ ਆ ਆਪਣੇ ਕੋਲੇ। ਆ ਦੇਖੋ, ਆਪਣੇ ਕੋਲੇ ਸਾਰੇ ਤਰ੍ਹਾਂ ਦਾ ਹੁੰਦਾ। ਮੈਂ ਮੋਟੀ ਮੋਟੀ ਜੀ ਵੀਡੀਓ ਦਿਖਾਉਣੇ ਹੁੰਦੇ ਆ ਕਿਉਂਕਿ ਜ਼ਿਆਦਾ ਲੰਬੀ ਹੋ ਜਾਂਦੀ ਹੈ ਵੀਡੀਓ ਫਿਰ। ਇਹ ਰਿਓਨ ਚ ਆਏ ਨੇ। ਰਿਓਨ ਵੀ ਦੋ ਤਰ੍ਹਾਂ ਦੀ ਆਈ ਹੈ ਜੀ। ਤਿੰਨ ਸੌ ਦਾ ਸੂਟ ਵੀ ਹੈਗਾ ਆਪਣੇ ਕੋਲੇ, ਚਾਰ ਸੌ ਦਾ ਵੀ ਹੈਗਾ, ਪੰਜ ਸੌ ਦਾ ਵੀ ਹੈਗਾ। ਆ ਦੇਖੋ, ਜਿਹੜਾ ਪਹਿਲਾਂ ਸੂਟ ਦਿਖਾਇਆ ਸੀਗਾ ਉਹਦਾ ਇੱਕ ਇਹ ਵਾਲਾ ਕਲਰ ਹੈ। ਇੱਕ ਆਪਣੇ ਕੋਲੇ ਬਰੋਸ਼ਾ ਸਟਾਰਟ ਹੋ ਜਾਂਦਾ ਜੀ। ਇੱਕ ਸੂਟ ਹੈਗਾ ਪੌਣੇ ਤਿੰਨ ਸੌ ਦਾ, ਦੋ ਲਵੋਗੇ ਪੰਜ ਸੌ ਦੇ ਨੇ ਜੀ। ਆ ਦੇਖੋ, ਏਕੇ ਟੈਕਸ ਦੇ ਇਹ ਵਾਲੇ ਆ ਗਏ ਜਿਹੜੇ ਪਹਿਲਾਂ ਦਿਖਾਏ, ਇਹ ਸਾਢੇ ਤਿੰਨ ਚਾਰ ਸੌ ਦੀ ਰੇਂਜ 'ਚ ਨੇ ਜੀ। ਇੱਕ ਆਪਣੇ ਕੋਲੇ ਇਹ ਬਹੁਤ ਸੋਹਣਾ ਕੱਪੜਾ ਆਇਆ ਬੀ ਐਮ ਡਬਲਯੂ ਦਾ। ਇਹ ਬੀ ਐਮ ਡਬਲਯੂ ਦੇ ਸੂਟ ਨੇ ਜੀ। ਇਹ ਜਿਹੜੇ ਹੈਗੇ ਪੰਜ ਸਾਢੇ ਪੰਜ ਸੌ ਛੇ ਸੌ ਦੀ ਰੇਂਜ 'ਚ ਹੁੰਦੇ ਆ। ਇਹ ਸੂਟ ਆਪਣੇ ਕੋਲੇ ਛੇ ਸੌ ਤੱਕ ਹੁੰਦੇ ਆ।
ਕਿਉਂਕਿ ਸਾਰੇ ਜਿਹੜੇ ਮੇਰੇ ਭੈਣਾਂ ਕੱਪੜੇ ਦਾ ਕੰਮ ਕਰਦੀਆਂ ਨੇ ਜਾਂ ਖਰੀਦਦੀਆਂ ਵਗੈਰਾ ਨੇ, ਉਹਨਾਂ ਨੂੰ ਪਤਾ ਹੀ ਹੈ ਹਨਾ, ਬੀ ਐਮ ਡਬਲਯੂ ਦਾ ਕੱਪੜਾ ਜਿਹੜਾ ਹੈਗਾ ਬਹੁਤ ਵਧੀਆ ਹੁੰਦਾ ਆ ਤੇ ਥੋੜ੍ਹਾ ਜਿਹਾ ਵਧੀਆ 'ਚ ਮਹਿੰਗਾ ਵੀ ਹੁੰਦਾ। ਆ ਦੇਖੋ, ਇਹ ਆਪਣੇ ਕੋਲੇ ਕੈਮਰਿਕ ਦੇ ਸੂਟ ਆ ਗਏ ਜੀ, ਬਹੁਤ ਹੀ ਸੋਹਣੇ ਪ੍ਰਿੰਟ ਨੇ। ਆ ਦੇਖੋ, ਕੈਮਰਿਕ ਦਾ ਪ੍ਰਿੰਟ ਇੱਕ ਇਹ ਆ ਗਿਆ ਪਿਸਤਾ, ਇਹਦਾ ਸੌਰੀ ਇਹਦਾ ਕਲਰ ਆ ਗਿਆ ਇਹ ਵਾਲਾ। ਆ ਦੇਖੋ, ਜਿਹੜਾ ਆਪਾਂ ਤੁਹਾਨੂੰ ਪਹਿਲਾਂ ਬਰੀਕ ਬੂਟੀ ਦਾ ਦਿਖਾਇਆ, ਉਹਦਾ ਇੱਕ ਇਹ ਕਲਰ ਆ ਗਿਆ। ਇਹਦੇ ਨਾਲ ਦੇ ਬਹੁਤ ਸੂਟ ਆਪਾਂ ਸੇਲ ਕਰ ਚੁੱਕੇ, ਆਪਣੇ ਕੋਲੇ ਪਹਿਲਾਂ ਵੀ ਆਏ ਨੇ ਇਹਦੇ ਨਾਲ ਦੇ ਸੂਟ, ਹੁਣ ਜਿਹੜੇ ਹੈਗੇ ਦੁਬਾਰਾ ਵੀ ਆਏ ਨੇ। ਇਹ ਕੈਮਰਿਕ ਦੇ ਆ ਗਏ ਜੀ ਸੂਟ, ਸਾਰਿਆਂ 'ਚ ਕਲਰ ਮਿਲ ਜਾਣਗੇ। ਇਹ ਜਿੱਦਾਂ ਕਿ ਮੇਰੀਆਂ ਭੈਣਾਂ ਕਹਿ ਦਿੰਦੀਆਂ ਨੇ ਵੀ ਅਸੀਂ ਪਾ ਨਹੀਂ ਸਕਦੇ ਥੋੜ੍ਹਾ ਜਿਹਾ ਸਿੰਥੈਟਿਕ ਵੀ, ਬਿਲਕੁਲ ਜਿਹੜਾ ਹੈਗਾ ਪਤਲਾ ਕੱਪੜਾ, ਮਤਲਬ ਕਿ ਕੱਚਾ ਕੱਚਾ ਜਿਹਾ ਕੱਪੜਾ ਹਨਾ, ਜਿੱਦਾਂ ਕਿ ਫੀਲ ਨਹੀਂ ਹੁੰਦਾ ਇਹ ਕੱਪੜਾ ਵੀ ਆਪਣੇ ਪਾਇਆ ਹੋਇਆ। ਬਹੁਤ ਹੀ ਜ਼ਿਆਦਾ ਜਿਹੜੀ ਹੈਗੀ ਸੌਫਟ ਵਾਲੀ ਕੈਮਰਿਕ ਹੈਗੀ ਹੈ। ਆ ਦੇਖੋ, ਕੈਮਰਿਕ ਆਪਣੇ ਕੋਲੇ ਕੈਮਰਿਕ ਵੀ ਦੋ ਤਰ੍ਹਾਂ ਦੀ ਮਿਲ ਜਾਣੀ ਹੈ, ਏਕੇ ਦੀ ਕੈਮਰਿਕ ਵੀ ਮਿਲੂ, ਇਹ ਏਕੇ ਦੀ ਕੈਮਰਿਕ ਹੈ, ਇਹ ਜਿਹੜੀ ਹੈਗੀ ਸਿੰਪਲ ਕੈਮਰਿਕ ਹੈ, ਕਿਉਂਕਿ ਇਹਦੇ ਵੀ ਅਲੱਗ-ਅਲੱਗ ਰੇਟ ਹੈਗੇ ਆ ਜੀ। ਸਾਢੇ ਤਿੰਨ ਚਾਰ ਸੌ ਤੋਂ ਸ਼ੁਰੂ ਹੋ ਕੇ ਛੇ ਸੌ ਤੱਕ ਆਪਣੇ ਕੋਲੇ ਕੈਮਰਿਕ ਹੁੰਦੀ ਹੈ। ਆ ਦੇਖੋ, ਇਹ ਜਿਹੜਾ ਪਹਿਲਾਂ ਬੀ ਐਮ ਡਬਲਯੂ ਦਾ ਗਿਆ ਉਹਦੇ ਨਾਲ ਦਾ, ਇੰਨੇ ਸੋਹਣੇ ਇਹ ਸਾਡੇ ਕੋਲੇ ਸਿਮਰ ਦੇ ਵਿੱਚ ਇਹਦੇ ਪ੍ਰਿੰਟ ਆਏ ਸੀਗੇ, ਬਹੁਤ ਜ਼ਿਆਦਾ ਜਿਹੜਾ ਹੈਗਾ ਇਹ ਵਾਲਾ ਕੱਪੜਾ ਸੇਲ ਹੋਇਆ ਸੀਗਾ। ਇਹ ਮਸਲੀਨ ਕਾਟਨ ਦਾ ਆ ਗਿਆ ਜੀ, ਇਹ ਮੈਂ ਹੁਣੀ ਕਟਿੰਗ ਕਰਕੇ ਹਟੀ ਹਾਂ। ਆਹ ਦੇਖੋ, ਆਹ ਕਿੰਨਾ ਸੋਹਣਾ ਬਾਂਦਨੀ ਪ੍ਰਿੰਟ ਦਾ, ਇਹ ਵੀ ਏਕੇ ਦਾ ਹੈਗਾ ਆ, ਬੀ ਐਮ ਡਬਲਯੂ ਦਾ। ਦੇਖੋ, ਇੱਕ ਇਹ ਵਾਲਾ, ਇਹਦੇ ਵਿੱਚ ਇਹਦੇ ਵਿੱਚ ਲਾਈਟ ਡਾਰਕ ਸਾਰੇ ਕਲਰ ਆ। ਇੱਕ ਆਪਣੇ ਕੋਲੇ ਇਹ ਵਾਲੇ ਸੂਟ ਆਏ ਸੀਗੇ ਇਹਦੇ ਨਾਲ ਦੇ, ਇਹ ਦੇਖੋ, ਇਹ ਆਏ ਤੇ ਜੀ ਪੂਰੀ ਵਧੀਆ ਵਾਲੀ ਕੈਮਰਿਕ ਸੀਗੀ, ਆਪਣੇ ਕੋਲੇ ਮੈਚਿੰਗ ਸੀਗੇ। ਆ ਦੇਖੋ, ਬਹੁਤ ਜ਼ਿਆਦਾ ਸੋਹਣਾ ਕੱਪੜਾ ਸੀਗਾ, ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ ਹੈ। ਇਹਦੇ ਨਾਲ ਦੇ ਬਹੁਤ ਜ਼ਿਆਦਾ ਸੂਟ ਸਾਡੇ ਕੋਲੋਂ ਸੇਲ ਹੋ ਚੁੱਕੇ ਨੇ। ਇਹਦੇ ਨਾਲ ਦੇ ਸੂਟ ਅਸੀਂ ਤਿਆਰ ਕਰਾ ਕੇ ਵੀ ਭੇਜੇ ਆ, ਤੇ ਜਿਹੜਾ ਹੈਗਾ ਮੂਹਰੀ ਦੇ ਉੱਪਰ ਵਰਕ ਕਰਾ ਕੇ ਨਾਲ ਦੁਪੱਟੇ ਤੇ ਲੇਸ ਵਗੈਰਾ ਲਗਾ ਕੇ ਅਸੀਂ ਮੇਰੇ ਭੈਣਾਂ ਨੇ ਤਿਆਰ ਕਰਵਾਏ ਨੇ ਸਾਡੇ ਕੋਲੋਂ ਹੀ, ਉਹ ਆਪਾਂ ਨੇ ਭੇਜੇ ਨੇ। ਇਹ ਮੈਚਿੰਗ ਸੂਟ ਸੀਗੇ ਸਾਰੇ। ਆਹ ਦੇਖੋ, ਇਹ ਵੀ ਕੱਪੜਾ ਬਹੁਤ, ਆਹ ਕਾਲਾ ਸੂਟ, ਇਹ ਵਾਲਾ ਪ੍ਰਿੰਟ ਅਸੀਂ ਕਾਲੇ ਸੂਟ ਦੇ ਵਿੱਚ ਇੰਨੇ ਕੁ ਜ਼ਿਆਦਾ ਸੂਟ ਸੇਲ ਕਰ ਚੁੱਕੇ ਹਾਂ, ਕਿਉਂਕਿ ਇਹਦੇ ਵਿੱਚ ਵੀਹ ਵੀਹ ਮੀਟਰ ਦੇ, ਪੱਚੀ ਪੱਚੀ ਮੀਟਰ ਦੇ ਥਾਣ ਆਉਂਦੇ ਆ। ਮੈਨੂੰ ਆਪ ਖੁਦ ਵੀ ਯਾਦ ਨਹੀਂ ਹੈਗਾ ਅਸੀਂ ਕਿੰਨੇ ਕੁ ਥਾਣ ਇਹਦੇ ਨਾਲ ਦੇ ਸੇਲ ਕਰ ਚੁੱਕੇ ਹਾਂ, ਕਿਉਂਕਿ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਇਹਦਾ ਪ੍ਰਿੰਟ, ਬਾਕੀ ਕੱਪੜਾ ਵੀ ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ। ਦੇਖੋ, ਕੰਨੀ ਤੋਂ ਤੁਹਾਨੂੰ ਪਤਾ ਹੀ ਲੱਗ ਜਾਏਗਾ, ਇੰਨਾ ਸੋਹਣਾ ਕੱਪੜਾ। ਇਹਦੇ ਨਾਲ ਦੇ ਅਸੀਂ ਬਹੁਤ ਹੀ ਜ਼ਿਆਦਾ ਕੱਪੜੇ ਸੂਟ ਜਿਹੜੇ ਹੈਗੇ ਨੇ ਸੇਲ ਕਰਤੇ ਨੇ। ਇਹ ਆਪਣੇ ਕੋਲੇ ਹੁੰਦੇ ਨੇ ਜੀ ਮੈਚਿੰਗ ਸੂਟ ਵਿੱਚ ਹੀ ਆਲ ਓਵਰ ਸੂਟ ਤੇ ਵਿਦਆਊਟ ਦੁਪੱਟਾ। ਆ ਦੇਖੋ, ਇੱਕ ਆਪਣੇ ਕੋਲੇ ਇਹ ਵਾਲੇ ਸੂਟ ਆਏ ਸੀਗੇ, ਇਹ ਬੜੇ ਸੋਹਣੇ ਸੂਟ ਨੇ।
ਕੱਪੜਾ ਵੀ ਜਿਹੜਾ ਹੈਗਾ ਬਹੁਤ ਹੀ ਜ਼ਿਆਦਾ ਵਧੀਆ ਕੱਪੜਾ ਹੈ। ਦੇਖੋ, ਇਹ ਸਲਵਾਰ ਕਮੀਜ਼ ਹੈਗਾ, ਸੌਰੀ, ਇਹ ਸਲਵਾਰ ਹੈ। ਕਮੀਜ਼ ਦੇ ਵਿੱਚ ਵੀ ਪ੍ਰਿੰਟ ਹੈਗਾ ਆ, ਥੋੜ੍ਹਾ ਜਿਹਾ ਜ਼ਿਆਦਾ ਹਾਈਲਾਈਟ ਕਰਿਆ ਹੋਇਆ, ਇਹ ਥੋੜ੍ਹਾ ਜਿਹਾ ਲਾਈਟ ਹੈ। ਦੇਖੋ, ਸਲਵਾਰ ਦੇ ਵਿੱਚ ਵੀ ਪ੍ਰਿੰਟ ਹੈਗਾ। ਇਹ ਵੀ ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਇਹ ਸੱਤ ਸਾਢੇ ਸੱਤ ਸੌ ਦੀ ਰੇਂਜ ਦੇ ਵਿੱਚ ਮੈਚਿੰਗ ਸੂਟ ਹੈਗੇ ਨੇ ਜੀ। ਜਿਹੜਾ ਉਹ ਵਧੀਆ ਵਾਲੇ ਤੇ ਉਹ ਵੀ ਸੇਮ ਰੇਂਜ ਸੀਗਾ। ਇੱਕ ਆਪਣੇ ਕੋਲ ਇਹ ਵਾਲੇ ਕਾਟਨ ਦੇ ਸੂਟ ਆ ਹੁੰਦੇ ਆ। ਆ ਦੇਖੋ, ਇਹ ਜਿਹੜੇ ਹੈਗੇ ਅੱਜ ਹੀ ਸੇਲ ਹੋਏ ਆ, ਇਹ ਅਸੀਂ ਸਿਲਾਈ ਕਰਨੇ ਆ। ਇਹਦੇ ਨਾਲ ਦੇ ਤਾਂ ਹਰ ਇੱਕ ਵਾਰੀ ਵੀਡੀਓ 'ਚ ਤੁਹਾਨੂੰ ਦਿਖਾਉਣੇ ਹੀ ਆ ਅਸੀਂ। ਇਹਦੇ ਨਾਲ ਦੇ ਜਿਹੜੇ ਕਲਰ ਹੈਗਾ ਬਦਲ ਕੇ ਆਉਂਦੇ ਆ, ਕਲਰ ਤਾਂ ਬਦਲ ਕੇ ਆਉਂਦੇ ਰਹਿੰਦੇ ਆ, ਪਰ ਕਈ ਵਾਰੀ ਸੇਮ ਵੀ ਆ ਜਾਂਦੇ ਆ। ਆ ਦੇਖੋ, ਇਹ ਜਿਹੜਾ ਹੈਗਾ ਕਾਟਨ ਦਾ ਸੂਟ ਹੈ, ਨਾਲ ਜਿਹੜਾ ਹੈਗਾ ਥ੍ਰੈਡ ਤੇ ਮਿਰਲ ਵਰਕ ਹੋਇਆ ਹੋਇਆ, ਕਾਟਨ ਦੇ ਹੀ ਦੁਪੱਟੇ ਆ ਇਹਦੇ ਵਿੱਚ। ਆ ਦੇਖੋ, ਪੂਰੇ ਫੁੱਲ ਸਾਈਜ਼ ਦੇ ਜਿਹੜੇ ਹੈਗੇ ਦੁਪੱਟੇ ਆ। ਬਹੁਤ ਵਧੀਆ ਕੱਪੜਾ ਹੈਗਾ ਜੀ। ਇਹ ਪੰਜ ਸਾਢੇ ਪੰਜ ਸੌ ਦੀ ਰੇਂਜ 'ਚ ਤੁਹਾਨੂੰ ਸਾਡੇ ਕੋਲ ਮਿਲ ਜਾਣਗੇ ਵਧੀਆ ਵਾਲੇ ਵੀ। ਤੇ ਬਾਕੀ ਛੇ ਸੌ ਸੱਤ ਸੌ ਤੱਕ ਆਪਣੇ ਕੋਲੇ ਕਾਟਨ ਦੁਪੱਟੇ ਦੀ ਵੈਰਾਈਟੀ ਹੁੰਦੀ ਹੈ, ਤਿੰਨ ਸੌ ਤੋਂ ਸ਼ੁਰੂ ਹੋ ਕੇ। ਇਹ ਨਹੀਂ ਹੈਗਾ ਵੀ ਤੁਸੀਂ ਸਸਤੇ ਤੋਂ ਵੀ ਖਰੀਦ ਸਕਦੇ ਹੋ, ਸਸਤੇ ਵੀ ਹੈਗੇ ਆਪਣੇ ਕੋਲੇ। ਦੇਖੋ, ਕਾਟਨ ਦੁਪੱਟੇ ਦੇ ਵਿੱਚ ਆ ਦੇਖੋ, ਇਹ ਵੀ ਕਾਟਨ ਦੁਪੱਟਾ ਹੋ ਗਿਆ, ਇਹ ਵੀ ਕਾਟਨ ਦੁਪੱਟਾ ਹੋ ਗਿਆ, ਇਹ ਵੀ ਕਾਟਨ ਦੁਪੱਟਾ ਹੋ ਗਿਆ ਜੀ, ਇਹ ਵੀ ਕਾਟਨ ਦੁਪੱਟਾ, ਕਾਟਨ ਦੁਪੱਟਾ, ਕਾਟਨ ਦੁਪੱਟਾ, ਕਿਉਂਕਿ ਸਾਰੇ ਤਰ੍ਹਾਂ ਦਾ ਕਾਟਨ ਦੁਪੱਟਾ ਆ ਰਿਹਾ ਆਪਣੇ ਕੋਲੇ। ਦੇਖੋ, ਇਹ ਵੀ ਕਾਟਨ ਦੁਪੱਟਾ, ਇਹ ਮਾਈਆਂ ਵਾਲੇ ਕਾਟਨ ਦੁਪੱਟਾ, ਇਹ ਵੀ ਬਹੁਤ ਜ਼ਿਆਦਾ ਸੋਹਣਾ ਕੱਪੜਾ ਨਿਕਲਿਆ। ਇਹਦੇ ਨਾਲ ਦੇ ਵੀ ਆਪਾਂ ਬਹੁਤ ਜ਼ਿਆਦਾ ਸੂਟ ਸੇਲ ਕਰ ਚੁੱਕੇ ਹਾਂ। ਇਹਦੇ ਕਲਰ ਹੈਗੇ ਆ, ਇਹ ਸਾਰੇ ਕਾਟਨ ਦੁਪੱਟਾ ਸੂਟ ਹੈਗੇ ਆ ਜੀ, ਕਿਉਂਕਿ ਸਾਰਿਆਂ ਦਾ ਰੇਟ ਵੀ ਅਲੱਗ-ਅਲੱਗ ਹੈਗਾ ਆ ਤੇ ਦੁਪੱਟਿਆਂ ਦਾ ਵੀ ਫਰਕ ਹੈਗਾ। ਕਿਸੇ ਦੇ ਵਿੱਚ ਕਿੱਦਾਂ ਦਾ ਦੁਪੱਟਾ, ਕਿਸੇ ਦੇ ਵਿੱਚ ਕਿੱਦਾਂ ਦਾ ਦੁਪੱਟਾ, ਕਿਸੇ 'ਚ ਪਲੇਨ ਦੁਪੱਟਾ ਹੈ, ਕਿਸੇ 'ਚ ਮੈਚਿੰਗ ਦੁਪੱਟਾ ਹੈ, ਕਿਸੇ 'ਚ ਸਲਵਾਰ ਨਾਲ ਦਾ, ਕਿਸੇ 'ਚ ਕਿੱਦਾਂ ਦਾ, ਹਨਾ। ਸਾਰਿਆਂ ਦੇ ਦੁਪੱਟਿਆਂ ਦਾ ਵੀ ਅਲੱਗ-ਅਲੱਗ ਰੇਟ ਹੈਗਾ ਆ। ਬਾਕੀ ਆਪਣੇ ਕੋਲੇ ਇਹ ਦੇਖੋ, ਕੈਮਰਿਕ ਕਾਟਨ ਦੇ ਸੂਟ ਹੁੰਦੇ ਨੇ ਜੀ ਪਿਓਰ ਦੁਪੱਟੇ ਨਾਲ। ਇਹ ਬਸ ਛੇ ਸੱਤ ਸੌ ਤੋਂ ਸ਼ੁਰੂ ਹੋ ਜਾਂਦੇ ਆ, ਉਦੋਂ ਉੱਪਰ ਜਿੰਨੇ ਤੱਕ ਤੁਸੀਂ ਮਰਜ਼ੀ ਖਰੀਦ ਸਕਦੇ ਹੋ। ਇਹ ਜਿਹੜੀ ਹੈਗੀ ਪਿਓਰ ਕੈਮਰਿਕ ਦੇ ਸੂਟ ਹੈਗਾ, ਪਿਓਰ ਕੈਮਰਿਕ ਕਾਟਨ ਦੇ। ਦੇਖੋ, ਉੱਤੇ ਜਿਹੜਾ ਹੈਗਾ ਥੋੜਾ ਥੋੜਾ ਸਟੋਨ ਜਿਹੇ ਦਾ ਵਰਕ ਹੋਇਆ ਹੋਇਆ। ਇਹ ਜਿਹੜੀ ਹੈਗੀ ਇਹਦੀ ਬਾਟਮ ਪਲੇਨ ਕਲਰ ਦੀ, ਦੁਪੱਟਾ ਵੀ ਬੜਾ ਸੋਹਣਾ ਇਹਦਾ। ਦੇਖੋ, ਪੂਰੇ ਫੁੱਲ ਸਾਈਜ਼ ਦਾ ਪਿਓਰ ਦਾ ਦੁਪੱਟਾ ਹੈਗਾ ਜੀ, ਪੂਰੇ ਫੁੱਲ ਸਾਈਜ਼ ਦਾ ਪਿਓਰ ਦਾ ਦੁਪੱਟਾ ਹੈਗਾ। ਇਹਦੇ ਨਾਲ ਦੇ ਵੀ ਆਪਣੇ ਕੋਲੋਂ ਕੱਲ੍ਹ ਵੀ ਸੇਲ ਹੋਇਆ, ਸਾਡੇ ਕੋਲ ਹੀ ਪਏ ਆ, ਹਜੇ ਅਸੀਂ ਸਿਲਾਈ ਵਗੈਰਾ ਕਰਨੇ ਆ ਉਹ ਵਾਲੇ ਸੂਟ। ਇੱਕ ਆਪਣੇ ਕੋਲੇ ਹੁੰਦੇ ਨੇ ਜੀ ਇਹ ਵਾਲੇ ਸੂਟ, ਆ ਦੇਖੋ, ਇਹ ਮੈਂ ਤੁਹਾਨੂੰ ਇੱਕ ਖੋਲ ਕੇ ਵੀ ਦਿਖਾਵਾਂਗੀ। ਇਹਦੇ ਨਾਲ ਦੇ ਹਰ ਇੱਕ ਵਾਰੀ ਆਪਣੇ ਕੋਲੇ ਆਉਂਦੇ ਆ ਸੂਟ।
ਇਹ ਹੁੰਦੇ ਨੇ ਜੀ ਮਸਲੀਨ ਕਾਟਨ ਦੇ ਸੂਟ, ਦੋ ਦੋ ਸੂਟਾਂ ਦਾ ਜਿਹੜਾ ਹੈਗਾ ਹੁੰਦੇ ਆ ਇਹਦੇ ਉੱਤੇ ਇਕੱਠੇ ਕਰੇ ਹੋਏ। ਜਿਹੜੇ ਅਸੀਂ ਇਹ ਸਾਨੂੰ ਜਿਹੜਾ ਇਹ ਹੈਗੇ ਨੇ, ਜਿਹੜੇ ਮੈਂ ਤੁਹਾਨੂੰ ਦਿਖਾਏ ਨੇ ਸਾਰੇ, ਉਹ ਕਈ ਵਾਰੀ ਅਸੀਂ ਰਾਤ ਨੂੰ ਕਟਿੰਗ ਵਗੈਰਾ ਕਰ ਲੈਂਦੇ ਆ ਜੀ, ਸਾਨੂੰ ਇੱਦਾਂ ਥਾਨਾਂ 'ਚ ਹੀ ਮਿਲਦੇ ਆ ਇਹ ਵਾਲੇ ਸੂਟ। ਤੇ ਕਿਉਂਕਿ ਜਦੋਂ ਹੋਲਸੇਲ ਵਾਸਤੇ ਆਪਾਂ ਕੱਪੜਾ ਲੈਂਦੇ ਆ, ਫਿਰ ਆਪਾਂ ਨੂੰ ਥਾਨਾਂ 'ਚ ਹੀ ਮਿਲਦਾ। ਆ ਦੇਖੋ, ਇਹਨਾਂ ਦੇ ਪੂਰੇ ਫੁੱਲ ਸਾਈਜ਼ ਦੇ ਦੁਪੱਟੇ ਹੈਗੇ ਆ। ਇਹ ਮਸਲੀਨ ਕਾਟਨ ਦੇ ਸੂਟ ਹੈਗੇ ਆ ਜੀ, ਇਹ ਮਸਲੀਨ ਕਾਟਨ ਦੇ। ਇਹਨਾਂ ਦੇ ਜਿਹੜੇ ਹੈਗੇ ਕਲਰ ਵਗੈਰਾ ਤੁਹਾਨੂੰ ਸਾਡੇ ਕੋਲੋਂ ਅਲੱਗ-ਅਲੱਗ ਮਿਲ ਜਾਣਗੇ ਜੀ। ਆ ਦੇਖੋ, ਇਸ ਤਰ੍ਹਾਂ ਹੁੰਦੇ ਆ, ਇਸ ਤਰ੍ਹਾਂ ਦੋ ਦੋ ਸੂਟ ਨੇ। ਇਹ ਹੁਣ ਮੈਂ ਕਟਿੰਗ ਹੀ ਕਰ ਦੂੰਗੀ। ਕਈ ਵਾਰੀ ਕਿਸੇ ਨੇ ਲੈਣਾ ਹੁੰਦਾ ਹੈ ਨਾ, ਮੇਰੇ ਭੈਣਾਂ ਸਕਰੀਨਸ਼ਾਟ ਲੈ ਸਕਦੀਆਂ ਨੇ। ਬਾਕੀ ਆਪਣੇ ਕੋਲੇ ਦੁਪੱਟੇ ਹੁੰਦੇ ਆ ਜੀ, ਕਾਟਨ ਦੇ ਦੁਪੱਟੇ, ਸੌ ਕੁ ਰੁਪਏ ਤੋਂ ਦੁਪੱਟਾ ਸ਼ੁਰੂ ਹੋ ਜਾਂਦਾ, ਸੌ ਤੋਂ ਘੱਟ ਵਾਲੇ ਵੀ ਹੁੰਦੇ ਆ ਆਪਣੇ ਕੋਲੇ, ਉਹ ਤੁਸੀਂ ਸਾਡੇ ਕੋਲੇ ਸ਼ੋਪ ਤੇ ਆ ਕੇ ਦੇਖ ਸਕਦੇ ਹੋ। ਜਿੱਦਾਂ ਕਿ ਇਹ ਕਾਟਨ ਦੇ ਦੁਪੱਟੇ ਸੌ ਕੁ ਰੁਪਏ ਵਾਲੇ ਹੁੰਦੇ ਨੇ, ਇਹ ਡੇਢ ਸੌ ਵਾਲੇ ਹੁੰਦੇ ਨੇ। ਇਹਨਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਹੈਗੀ ਹੈ। ਆਹ ਦੇਖੋ, ਨੇੜੇ ਲਾ ਕੇ ਕੈਮਰਾ ਦਿਖਾਵਾਂਗੀ ਮੈਂ। ਇਹ ਤੁਸੀਂ ਵਾਈਟ ਵੀ ਲੈ ਸਕਦੇ ਹੋ, ਡਾਈਏਬਲ ਦੁਪੱਟੇ ਹੈਗੇ ਆ ਇਹ, ਅਸੀਂ ਡਾਈ ਵਾਲੇ ਵੀ ਲੈ ਕੇ ਆਉਂਦੇ ਹੁੰਦੇ ਆ। ਦੇਖੋ, ਬਹੁਤ ਜ਼ਿਆਦਾ ਸੋਹਣੇ ਦੁਪੱਟੇ ਆ। ਜਿੱਦਾਂ ਕਿ ਇਹ ਵਾਈਟ ਦੁਪੱਟੇ ਹੀ ਦੋ ਸੌ ਦਾ ਮਿਲਦਾ ਆ। ਫਿਰ ਦੇਖੋ ਤੁਸੀਂ ਆਪਣੇ ਪੰਜਾਹ ਰੁਪਏ ਡਾਈ ਦੇ ਨੇ, ਢਾਈ ਸੌ 'ਚ ਦੁਪੱਟਾ ਪੈ ਜਾਂਦਾ। ਅਸੀਂ ਡਾਈ ਕਰਿਆ ਕਰਾਇਆ ਦੁਪੱਟਾ ਪੂਰੇ ਫੁੱਲ ਸਾਈਜ਼ ਦਾ, ਫੁੱਲ ਸਾਈਜ਼ ਦਾ ਦੁਪੱਟਾ। ਇਹਨਾਂ ਦੇ ਡਿਜ਼ਾਈਨਿੰਗ ਜਿਹੜੇ ਹੈਗੇ ਨੇ ਅਲੱਗ-ਅਲੱਗ ਹੁੰਦੇ ਆ। ਅਸੀਂ ਡੇਢ ਸੌ ਦਾ ਸੇਲ ਕਰਦੇ ਆ ਜੀ। ਇਹ ਜਿੱਦਾਂ ਕਿ ਤੁਸੀਂ ਕਾਟਨ ਵਗੈਰਾ ਦੇ ਸੂਟ ਲੈਂਦੇ ਹੋ ਹਨਾ, ਨਾਲ ਮੈਚ ਕਰਕੇ ਇਹ ਵਾਲੇ ਦੁਪੱਟੇ ਤੁਸੀਂ ਸਾਡੇ ਤੋਂ ਲੈ ਸਕਦੇ ਹੋ ਜੀ। ਆਹ ਦੇਖੋ, ਇਹ ਵਾਲੇ ਜਿਹੜੇ ਹੈਗੇ ਨੇ ਤੁਸੀਂ ਵਾਈਟ ਵੀ ਸਾਡੇ ਕੋਲੋਂ ਦੇਖੋ ਲੈ ਸਕਦੇ ਹੋ। ਮਤਲਬ ਕਿ ਵੀ ਵੈਸੇ ਤਾਂ ਇਹ ਡਾਈ ਕਰਾਏ ਕਰਾਏ ਪੱਕੀਆਂ ਡਾਈਆਂ ਹੁੰਦੀਆਂ ਨੇ ਜੀ। ਆਹ ਦੇਖੋ, ਆਹ ਸੌ ਵਾਲੇ 'ਚ ਕਲਰ ਆ ਗਏ, ਸੌ ਵਾਲਿਆਂ 'ਚ ਵੀ ਬਹੁਤ ਜ਼ਿਆਦਾ ਕਲਰ ਪਏ ਆ ਆਪਣੇ ਕੋਲੇ, ਟਾਈ ਡਾਈ ਦੇ ਵੀ ਹੁੰਦੇ ਨੇ। ਬਾਕੀ ਆਪਣੇ ਕੋਲੇ ਇਹ ਵਾਲੇ ਬੜੇ ਦੁਪੱਟੇ ਹੈਗੇ ਆ ਪੂਰੇ। ਇੱਕ ਖੋਲ੍ਹ ਕੇ ਦਿਖਾਉਣੀ ਆ ਮੈਂ ਤੁਹਾਨੂੰ। ਜਿਹੜਾ ਹੈਗਾ ਇੰਨਾ ਕੁ ਜ਼ਿਆਦਾ ਕੂਲਾ ਦੁਪੱਟਾ, ਪੂਰਾ ਫੁੱਲ ਸਾਈਜ਼ ਦਾ। ਦੇਖੋ, ਮੈਂ ਪਿਛਲੇ ਸਾਲ ਵੀ ਦੋ ਦੁਪੱਟੇ ਲਾਏ ਸੀਗੇ, ਇਹ ਭੋਰਾ ਕੁ ਸੋਈ ਵੀ ਨਹੀਂ ਨਿਕਲੀ, ਕਲਰ ਵਗੈਰਾ ਬਿਲਕੁਲ ਨਹੀਂ ਗਿਆ। ਦੇਖੋ, ਮਨਚਲੀ ਦੇ ਜਿਹੜੇ ਹੈਗੇ ਨੇ ਹੈਗੇ ਆ ਦੁਪੱਟੇ ਇਹ, ਸਮਰਾਟ ਐਂਡ ਮਨਚਲੀ। ਦੇਖੋ, ਬਹੁਤ ਜ਼ਿਆਦਾ ਜਿਹੜੇ ਹੈਗੇ ਪ੍ਰਿੰਟ ਵੀ ਬੜੇ ਸੋਹਣੇ ਆ ਇਹਨਾਂ ਦੇ ਦੁਪੱਟਿਆਂ ਦੇ, ਬਹੁਤ ਜ਼ਿਆਦਾ ਇਹਨਾਂ ਡਿਜ਼ਾਈਨਿੰਗ ਆਪਣੇ ਕੋਲੇ ਬਹੁਤ ਜ਼ਿਆਦਾ ਹੈ। ਇਹ ਆਪਣੇ ਕੋਲੇ ਲੀਲਣ ਦੇ ਦੁਪੱਟੇ ਹੁੰਦੇ ਆ ਜੀ, ਸੌ ਕੁ ਰੁਪਏ ਤੋਂ ਸ਼ੁਰੂ ਹੋ ਜਾਂਦਾ ਹੈ, ਸੌ ਰੁਪਏ ਵਾਲੇ। ਤੇ ਇਸ ਤੋਂ ਬੜੇ ਦੁਪੱਟੇ ਮਹਿੰਗੇ ਵੀ ਹੈਗੇ ਆ, ਡੇਢ ਸੌ ਵਾਲਾ, ਇੱਕ ਸੌ ਵੀਹ ਵਾਲਾ, ਸਾਰੇ। ਬਾਕੀ ਆਪਣੇ ਕੋਲੇ ਹੈਗੇ ਜੀ, ਦੇਖੋ, ਇੱਕ ਆਪਣੇ ਕੋਲੇ ਇਹ ਵੈਰਾਈਟੀ ਹੁੰਦੀ ਹੈ ਪੱਟੀ ਵਾਲੀ ਕਾਟਨ ਦੁਪੱਟਾ ਸੂਟ, ਇਹਦੇ 'ਚ ਵੀ ਤੁਹਾਨੂੰ ਸਾਡੇ ਕੋਲੋਂ ਮਿਲ ਜਾਣਗੇ ਕਲਰ ਡਿਜ਼ਾਈਨ। ਬਾਕੀ ਮਸਲੀਨ ਕਾਟਨ ਦੁਪੱਟਾ ਸੂਟ ਵੀ ਤੁਹਾਨੂੰ ਸਾਡੇ ਕੋਲੋਂ ਮਿਲ ਜਾਣਗੇ ਮੈਚਿੰਗ ਜੀ। ਇੱਕ ਆਪਣੇ ਕੋਲੇ ਜਿਹੜੇ ਇਹ ਵਾਲੇ ਆਏ ਆ, ਦੇਖੋ, ਇਹ ਸਾਰੇ ਪਿਓਰ ਦੁਪੱਟਾ ਸੂਟ ਹੁੰਦੇ ਆ, ਪਿਓਰ ਦੁਪੱਟਾ ਸੂਟ ਨੇ, ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਨੇ। ਆ ਦੇਖੋ, ਜ਼ੂਮ ਕਰਕੇ ਦਿਖਾਵਾਂਗੀ ਮੈਂ ਤੁਹਾਨੂੰ ਫੋਟੋ। ਇਸ ਤਰ੍ਹਾਂ ਜਿਹੜਾ ਹੈਗਾ ਸੂਟ ਬਣੇਗਾ।
ਇਸ ਤਰ੍ਹਾਂ ਸੂਟ ਬਣੂਗਾ, ਬਹੁਤ ਹੀ ਵਧੀਆ। ਜਿਹੜੀ ਹੈਗੀ ਕਾਟਨ ਹੈਗੀ ਹੈ ਜੀ, ਪਿਓਰ ਦਾ ਦੁਪੱਟਾ ਹੈ, ਫੁੱਲ ਪਿਓਰ ਦਾ ਦੁਪੱਟਾ ਪਲੇਨ। ਇਹਦੇ ਵਿੱਚ ਆ ਦੇਖੋ ਦੁਪੱਟਾ ਹੈਗਾ ਪਲੇਨ, ਜਿਹੜੀ ਹੈਗੀ ਸਲਵਾਰ ਹੈਗੀ ਹੈ ਪਲੇਨ ਹੀ ਦੁਪੱਟਾ ਹੈ। ਤੇ ਇਹ ਵਾਲਾ ਜਿਹੜਾ ਹੈਗਾ ਮੂਹਰੇ ਕਮੀਜ਼ ਹੈਗਾ। ਇਹਦੇ ਕਲਰ ਦੇਖੋ, ਲਾਈਟ ਕਲਰਾਂ ਦਾ ਚਾਰਟ ਆਇਆ ਇਹ, ਥੋੜਾ ਜਿਹਾ ਲਾਈਟ ਕਲਰਾਂ ਦਾ। ਇਹ ਵੀ ਆਪਣੇ ਕੋਲੇ ਪਿਓਰ ਦੁਪੱਟਾ ਸੂਟ ਹੈ। ਪਿਓਰ ਦੁਪੱਟਾ ਸੂਟ ਜਿਹੜਾ ਹੈਗਾ ਅਲੱਗ-ਅਲੱਗ ਡਿਜ਼ਾਈਨਾਂ ਦੇ ਵਿੱਚ ਤੁਹਾਨੂੰ ਸਾਡੇ ਕੋਲੋਂ ਮਿਲਣਗੇ। ਆ ਦੇਖੋ, ਇਹ ਵੀ ਪਿਓਰ ਦੁਪੱਟਾ ਸੂਟ ਹੈਗਾ। ਇੱਕ ਸੂਟ ਆਪਾਂ ਇਹ ਵੀ ਖੋਲ ਕੇ ਦਿਖਾ ਦਿੰਨੇ ਆ। ਇਹ ਜਿਹੜਾ ਹੈਗਾ ਬਹੁਤ ਹੀ ਵਧੀਆ ਚ ਹੈ, ਇਹ ਵਧੀਆ ਜੀ, ਇਹ ਹਜ਼ਾਰ ਨੌ ਸੌ ਦੀ ਰੇਂਜ ਦੇ ਵਿੱਚ ਹੈਗਾ ਇਹ ਸੂਟ। ਆ ਦੇਖੋ, ਆਪਣੇ ਕੋਲੇ ਪਿਓਰ ਦੁਪੱਟਾ ਵੀ ਤੁਸੀਂ ਪੰਦਰਾਂ ਸੌ ਤੱਕ ਸੂਟ ਖਰੀਦ ਸਕਦੇ ਹੋ, ਕਿਉਂਕਿ ਕੱਪੜੇ ਕੱਪੜੇ ਦਾ ਉਹ ਹੁੰਦਾ ਹੈ ਨਾ। ਇਹ ਜਿਹੜਾ ਹੈਗਾ ਕੱਪੜਾ ਬਹੁਤ ਹੀ ਜ਼ਿਆਦਾ ਵਧੀਆ ਕੱਪੜਾ ਹੈਗਾ। ਇਹ ਇਹਦੀ ਸਲਵਾਰ ਹੈਗੀ, ਇਹਦਾ ਦੁਪੱਟਾ ਵੀ ਦਿਖਾਉਣਾ ਤੁਹਾਨੂੰ। ਇੰਨਾ ਸੋਹਣਾ ਜਿਹੜਾ ਹੈਗਾ ਦੁਪੱਟੇ ਦਾ ਪ੍ਰਿੰਟ ਹੀ ਬਹੁਤ ਜ਼ਿਆਦਾ ਸੋਹਣਾ, ਫੁੱਲ ਸਾਈਜ਼ ਦੇ ਦੁਪੱਟੇ ਹੈਗੇ ਆ। ਆ ਦੇਖੋ, ਪੂਰਾ ਵੱਡਾ ਦੁਪੱਟਾ ਹੈ। ਡਿਜੀਟਲ ਪ੍ਰਿੰਟ ਦੇਖੋ ਕਿੰਨਾ ਜ਼ਿਆਦਾ ਸੋਹਣਾ ਹੋਇਆ ਹੋਇਆ ਘੇਰੇ ਦਾ। ਇਹਦੇ ਕਲਰ ਡਿਜ਼ਾਈਨ ਤੁਹਾਨੂੰ ਸਾਡੇ ਕੋਲੋਂ ਮਿਲ ਜਾਣਗੇ। ਆ ਦੇਖੋ, ਜਿੱਦਾਂ ਕਿ ਐਦਾਂ ਦੁਪੱਟੇ ਹੈਗੇ ਆ, ਆਹ ਸੂਟ ਹੈਗਾ ਆ, ਇਹ ਜਿਹੇ ਦੁਪੱਟੇ ਹੈਗੇ ਆ। ਇਹ ਪਿਓਰ ਦੁਪੱਟੇ 'ਚ ਤੁਹਾਨੂੰ ਸਾਡੇ ਕੋਲੋਂ ਇਹ ਵਾਲੀ ਵੈਰਾਈਟੀ ਵੀ ਮਿਲ ਜਾਣੀ ਹੈ। ਪ੍ਰਿੰਟ ਦੁਪੱਟੇ ਵੀ ਮਿਲ ਜਾਣੇ ਨੇ ਪਿਓਰ 'ਚ ਤੇ ਪਲੇਨ ਦੁਪੱਟਿਆਂ 'ਚ ਵੀ ਮਿਲ ਜੂ। ਤੁਸੀਂ ਜਿੱਦਾਂ ਦੇ ਮਰਜ਼ੀ ਸਾਡੇ ਕੋਲੋਂ ਜਿਹੜੇ ਹੈਗੇ ਸੂਟ ਖਰੀਦ ਸਕਦੇ ਹੋ। ਬਾਕੀ ਆਪਣੇ ਕੋਲੇ ਕੁੜਤੇ ਪਜਾਮੇ, ਪੱਗਾਂ, ਪਰਨੇ, ਲਾਈਨਿੰਗ ਸਾਰਾ ਕੱਪੜਾ ਮਿਲਦਾ ਜੀ। ਤੁਸੀਂ ਜਿਹੜਾ ਮਰਜ਼ੀ ਕੱਪੜਾ ਆਪਣੀ ਸ਼ਾਪ ਤੇ ਆ ਕੇ ਖਰੀਦ ਸਕਦੇ ਹੋ। ਆਪਣਾ ਐਡਰੈਸ ਹੈਗਾ ਬਾਦਸ਼ਾਹਪੁਰ ਪਿੰਡ ਦੇ ਵਿੱਚ ਹੀ ਸਾਡੀ ਦੁਕਾਨ ਹੈਗੀ। ਧੂਰੀ ਤੋਂ ਸ਼ੇਰਪੁਰ ਦੇ ਵਿੱਚ ਜੇ ਜਿਹੜਾ ਹੈਗਾ ਆਪਣਾ ਪਿੰਡ ਪੈ ਜਾਂਦਾ ਜੀ। ਆਪਣੀ ਇੰਸਟਾਗ੍ਰਾਮ I D ਹੈਗੀ ਹੈ ਜੀ, ਕੌਰ ਸੰਧੂ ਬਲੌਗ ਦੇ ਨਾਂ ਤੋਂ ਹੀ ਆਪਣੀ ਇੰਸਟਾਗ੍ਰਾਮ I D ਹੈ। ਉਹਦੇ ਤੇ ਵੀ ਤੁਸੀਂ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ, ਜਾਂ ਸਾਡੇ ਕੋਈ ਡਿਜ਼ਾਈਨਿੰਗ ਵਗੈਰਾ ਹਨਾ, ਜੋ ਵੀ ਅਸੀਂ ਕੰਮ ਕਰਦੇ ਹਾਂ ਉਹਦੇ ਤੇ ਸਾਡਾ ਪਾਇਆ ਹੁੰਦਾ, ਤੁਸੀਂ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। ਉਹਦੇ ਤੇ ਤੁਸੀਂ ਸਾਡੇ ਨਾਲ ਗੱਲ ਵੀ ਕਰ ਸਕਦੇ ਹੋ ਮੈਸੇਜ ਵਗੈਰਾ ਕਰਕੇ ਹਨਾ। ਜਿੱਦਾਂ ਵੀ ਤੁਸੀਂ ਸਾਡੇ ਨਾਲ ਕੰਟੈਕਟ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।